Jimmy Shergill, Manav Vij ਦੀ ਪੰਜਾਬੀ Film ‘Maa Jaye’ ਦਾ Trailer ਅੱਜ ਰਿਲੀਜ਼ ਹੋ ਗਿਆ ਹੈ। ਦੋ ਭਰਾਵਾਂ ਮਾਂ ਜਾਇਆਂ ਦੀ ਇਹ ਕਹਾਣੀ ਸਾਰਿਆਂ ਦਾ ਦਿਲ ਜਿੱਤਣ ਵਾਲੀ ਹੈ, ਇਹ ਤਾਂ ਟੀਜ਼ਰ ਤੋਂ ਹੀ ਪਤਾ ਚੱਲ ਗਿਆ ਸੀ, ਪਰ ਹੁਣ ਜਦੋਂ Trailer ਵੀ ਸਾਹਮਣੇ ਆ ਚੁੱਕਿਆ ਤਾਂ ਥੋੜਾ ਫਿਲਮ ਦੀ ਕਹਾਣੀ ਬਾਰੇ ਹੋਰ ਪਤਾ ਚੱਲਦਾ ਹੈ। ਤਾਂ ਇਹ ਕਿਹਾ ਜਾ ਸਕਦਾ ਹੈ ਕਿ Film ‘Maa Jaye’ ਤੁਹਾਡੇ ਦਿਲ ਨੂੰ ਜ਼ਰੂਰ ਛੂਹ ਜਾਣ ਵਾਲੀ ਹੈ। Trailer ਕਿਵੇਂ ਦਾ ਹੈ ਅਤੇ ਫਿਲਮ ਦੀ ਕਹਾਣੀ ਕਿਹੋ ਜਿਹੀ ਹੋਣ ਵਾਲੀ ਹੈ, ਆਓ ਤੁਹਾਨੂੰ ਇਸ ਦੇ ਬਾਰੇ ਦੱਸਦੇ ਹਾਂ। ਪਰ ਜੇ ਹੁਣ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੋਲੋ ਨਹੀਂ ਕੀਤਾ ਤਾਂ ਹੁਣੇ ਕਰ ਦਿਓ। ਤਾਂ ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ। Film ‘Maa Jaye’ ਦੇ ਵਿੱਚ ਤੁਹਾਨੂੰ Jimmy Shergill, Manav Vij, Yograj Singh ਮੁੱਖ ਕਿਰਦਾਰਾਂ ਦੇ ਵਿੱਚ ਦਿਖਾਈ ਦੇਣ ਵਾਲੇ ਨੇ ਅਤੇ ਫਿਲਮ ਦੇ ਵਿੱਚ ਫੀਮੇਲ ਲੀਡ ਪਲੇ ਕੀਤਾ ਹੈ ਰਹਿਮਤ ਰਤਨ ਨੇ। ਰਹਿਮਤ ਸਾਲ 2019 ਦੀ ਮਿਸ PTC Punjabi ਰਹਿ ਚੁੱਕੀ ਹੈ। ਇਸ ਤੋਂ ਇਲਾਵਾ ਉਹ ਬਾਲੀਵੁੱਡ ਫਿਲਮ ਆਂਖੋਂ ਕੀ ਗੁਸਤਾਖੀਆਂ ਅਤੇ ਵੈਬ ਸੀਰੀਜ਼ ਕੈਟ ਦੇ ਵਿੱਚ ਵੀ ਕੰਮ ਕਰ ਚੁੱਕੀ ਹੈ, ਪਰ ਬਤੌਰ ਲੀਡ ਅਦਾਕਾਰਾ Maa Jaye ਰਹਿਮਤ ਦੀ ਇਹ ਪਹਿਲੀ ਫਿਲਮ ਹੋਣ ਜਾ ਰਹੀ ਹੈ। Maa Jaye ਫਿਲਮ ਨੂੰ ਮਸ਼ਹੂਰ ਪੰਜਾਬੀ ਫਿਲਮ ਡਾਇਰੈਕਟਰ ਨਵਨੀਤ ਸਿੰਘ ਨੇ ਡਾਇਰੈਕਟ ਕੀਤਾ, ਜੋ ਕਿ ਹੁਣ ਤੱਕ ਪੰਜਾਬੀ ਸਿਨੇਮਾ ਨੂੰ ਤੇਰਾ ਮੇਰਾ ਕੀ ਰਿਸ਼ਤਾ, ਮੇਲ ਕਰਾ ਦੇ ਰੱਬਾ, ਸ਼ਰੀਕ ਅਤੇ ਸ਼ਰੀਕ 2 ਵਰਗੀਆਂ ਕਈ ਵੱਡੀਆਂ ਫਿਲਮਾਂ ਦੇ ਚੁੱਕੇ ਨੇ। Film Maa Jaye ਦੀ ਕਹਾਣੀ ਇੱਕ ਸੱਚੀ ਕਹਾਣੀ ਹੈ ਜਿਸ ਦੇ ਉੱਪਰ ਫਿਲਮ ਬਣਾਈ ਗਈ ਹੈ। ਇਹ ਕਹਾਣੀ ਦੋ ਸਕੇ ਭਰਾਵਾਂ ਦੇ ਪਿਆਰ ਦੀ ਕਹਾਣੀ ਹੈ, ਜਿਸ ਦੇ ਵਿੱਚ Manav vij ਵੱਡੇ ਭਰਾ ਬਿੱਲਾ ਵੀਰ ਜੀ ਅਤੇ Jimmy Shergill ਛੋਟੇ ਭਰਾ ਅਮਰ ਦੇ ਕਿਰਦਾਰ ਦੇ ਵਿੱਚ ਦਿਖਾਈ ਦੇ ਰਹੇ ਨੇ। ਜਿੱਥੇ ਅਮਰ ਆਪਣੇ ਵੱਡੇ ਭਰਾ ਦੇ ਅਪਾਹਜ ਹੋਣ ਦੇ ਦੁੱਖ ਨੂੰ ਮਹਿਸੂਸ ਕਰਦਾ ਹੋਇਆ ਵੱਡਾ ਹੋ ਕੇ ਡਾਕਟਰ ਬਣਨ ਦਾ ਸੁਪਨਾ ਦੇਖਦਾ ਹੈ, ਉੱਥੇ ਹੀ ਬਿੱਲਾ ਵੀਰ ਜੀ ਵੀ ਆਪਣੇ ਛੋਟੇ ਭਰਾ ਦੇ ਸੁਪਨੇ ਨੂੰ ਆਪਣਾ ਸੁਪਨਾ ਬਣਾ ਕੇ ਉਸ ਨੂੰ ਪੂਰਾ ਕਰਨ ਦੇ ਵਿੱਚ ਜੁਟ ਜਾਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਆਪਣੀਆਂ ਅੱਖਾਂ ਦੇ ਨਾਲ ਦੇਖੇ ਸੁਪਨੇ ਆਪਣੇ ਭਰਾ ਦੇ ਲਈ ਕਦੇ ਅਧੂਰੇ ਨਹੀਂ ਰਹਿੰਦੇ।
ਬਾਪੂ, ਇੱਕ ਗੱਲ ਦੱਸਾਂ, ਆਪਣੀ ਅੱਖਾਂ ਨਾਲ ਵੇਖੇ ਸੁਪਨੇ ਆਪਦੇ ਭਰਾ ਲਈ ਕਦੇ ਅਧੂਰੇ ਨਹੀਂ ਰਹਿੰਦੇ।
Trailer ਦੇ ਵਿੱਚ ਦਿਖਾਇਆ ਗਿਆ ਹੈ ਕਿ ਦੋਵੇਂ ਭਰਾ ਇਸ ਸੁਪਨੇ ਨੂੰ ਪੂਰਾ ਕਰਦੇ ਕਰਦੇ ਉਸ ਮੋੜ ਦੇ ਉੱਪਰ ਆ ਖੜੇ ਹੋ ਜਾਂਦੇ ਨੇ ਜਿੱਥੇ ਦੋਵਾਂ ਵਿਚਕਾਰ ਦੂਰੀਆਂ ਆ ਜਾਂਦੀਆਂ ਨੇ, ਕਿਉਂਕਿ ਅਮਰ ਨੂੰ ਹੁਣ ਅਮਰੀਕਾ ਜਾਣਾ ਪੈਂਦਾ ਹੈ ਅਤੇ ਆਪਣੀ ਡਾਕਟਰੀ ਪੂਰੀ ਕਰਨੀ ਪੈਂਦੀ ਹੈ। ਇਸ ਤੋਂ ਬਾਅਦ Trailer ਦੇ ਵਿੱਚ ਫਿਲਮ ਦੀ ਕਹਾਣੀ ਨੂੰ ਅਮਰੀਕਾ ਦੇ ਵਿੱਚ ਵਾਪਰੀ 9/11 ਦੀ ਦੁਖਦਾਈ ਘਟਨਾ ਦੇ ਨਾਲ ਜੋੜ ਕੇ ਦਿਖਾਇਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਉੱਥੇ ਸਿੱਖਾਂ ਦੇ ਨਾਲ ਕਿਹੋ ਜਿਹਾ ਵਤੀਰਾ ਹੋ ਰਿਹਾ ਸੀ, ਕਿਹੋ ਜਿਹਾ ਮਾਹੌਲ ਬਣ ਗਿਆ ਸੀ, ਇਹ ਸਭ ਫਿਲਮ ਦੇ ਵਿੱਚ ਦਿਖਾਇਆ ਜਾਏਗਾ। ਹਾਲਾਂਕਿ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਇਹਨਾਂ ਦੋਵੇਂ ਭਰਾਵਾਂ ਦੀ ਕਹਾਣੀ ਕਿਸ ਮੋੜ ਦੇ ਉੱਪਰ ਪਹੁੰਚਦੀ ਹੈ, ਇਹ ਤੁਹਾਨੂੰ ਫਿਲਮ ਦੇਖਣ ਤੋਂ ਬਾਅਦ ਪਤਾ ਚੱਲੇਗਾ। Film Maa Jaye 29 ਅਗਸਤ ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। Trailer ਮੁੱਖ ਤੌਰ ਦੇ ਉੱਪਰ Jimmy Shergill ਅਤੇ Manav vij ਵੱਲੋਂ ਨਿਭਾਏ ਕਿਰਦਾਰਾਂ ਦੇ ਉੱਪਰ ਹੀ ਕੇਂਦਰਿਤ ਹੈ। ਦੋਵਾਂ ਦੀ ਭਰਾਵਾਂ ਵਾਲੀ ਜੋੜੀ ਸੱਚਮੁੱਚ ਕਮਾਲ ਦੀ ਲੱਗ ਰਹੀ ਹੈ। ਇਸ ਫਿਲਮ ਨੂੰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ Jimmy Shergill ਦਾ ਇੱਕ ਕਮਬੈਕ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿੰਮੀ ਦੀ ਕੋਈ ਵੀ ਕਾਮਯਾਬ ਪੰਜਾਬੀ ਫਿਲਮ ਦਰਸ਼ਕਾਂ ਦੇ ਲਈ ਨਹੀਂ ਆਈ ਹੈ। ਨਵਨੀਤ ਸਿੰਘ ਦੀ ਡਾਇਰੈਕਸ਼ਨ ਨੇ ਇੱਕ ਵਾਰੀ ਫੇਰ ਤੋਂ ਸਾਰਿਆਂ ਨੂੰ ਉਹੀ ਪੁਰਾਣਾ ਪੰਜਾਬੀ ਸਿਨੇਮਾ ਯਾਦ ਕਰਾ ਦਿੱਤਾ ਹੈ।
ਇਸ ਗੱਲ ਦਾ ਸਬੂਤ YouTube ਦੇ ਉੱਤੇ ਟ੍ਰੇਲਰ ਉੱਪਰ ਆਏ ਪ੍ਰਸ਼ੰਸਕਾਂ ਦੇ ਕਮੈਂਟ ਦਿੰਦੇ ਨੇ, ਜਿੱਥੇ ਹਰ ਕੋਈ ਰੱਜ ਕੇ ਟ੍ਰੇਲਰ ਦੀ ਤਾਰੀਫ ਕਰਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਇਹ ਟ੍ਰੇਲਰ ਜਾਂ ਫਿਰ ਇਹ ਜਾਣਕਾਰੀ ਕਿਵੇਂ ਦੀ ਲੱਗੀ ਹੈ, ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਜ਼ਰੀਏ ਸਾਂਝੀ ਕਰ ਸਕਦੇ ਹੋ ਤੇ ਜੇ ਤੁਸੀਂ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਹੁਣੇ ਕਰ ਦਿਓ। ਅਸੀਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।